ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਲਾਹੌਰ ਪਹੁੰਚੇ। ਲਾਹੌਰ ਦੇ ਨੇੜੇ ਪਹੁੰਚ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਇੱਕ ਜਗ੍ਹਾ ਬੈਠ ਗਏ। ਉਹਨਾਂ ਦੀ ਕੀਰਤੀ ਸਭ ਜਗ੍ਹਾ ਫੈਲੀ ਹੋਈ ਸੀ। ਦੁਨੀ ਚੰਦ ਬਹੁਤ ਵੱਡਾ ਵਪਾਰੀ ਸੀ। ਉਹਦੇ ਉੱਥੇ ਸੱਤ ਝੰਡੇ ਝੂਲ ਰਹੇ ਸਨ। ਉਸ ਦਾ ਦੇਸ਼ਾਂ ਵਿਦੇਸ਼ਾਂ ਵਿੱਚ ਵਪਾਰ ਚੱਲਦਾ ਸੀ। ਜਿਸ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਲਾਹੌਰ ਪਹੁੰਚੇ, ਉਸ ਦਿਨ ਦੁਨੀ ਚੰਦ ਆਪਣੇ ਪਿਤਾ ਦਾ ਸ਼ਰਾਧ ਕਰਾ ਰਿਹਾ ਸੀ। ਉਹ ਆਪਣੇ ਪਿਤਾ ਦੀ ਬਰਸੀ ਮਨਾ ਰਿਹਾ ਸੀ। ਜਦੋਂ ਦੁਨੀ ਚੰਦ ਨੂੰ ਪਤਾ ਚੱਲਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਲਾਹੌਰ ਵਿੱਚ ਆਏ ਹੋਏ ਨੇ, ਦੁਨੀ ਚੰਦ ਗੁਰੂ ਸਾਹਿਬ ਨੂੰ ਆਪਣੇ ਘਰ ਵਿੱਚ ਲਿਜਾਣ ਵਾਸਤੇ ਆਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਪਹੁੰਚ ਕੇ ਉਸਨੇ ਮੱਥਾ ਟੇਕਿਆ। ਉਸ ਦੇ ਨਾਲ ਕੁਝ ਬੰਦੇ ਵੀ ਸਨ। ਦੁਨੀ ਚੰਦ ਬੜੀ ਨਿਮਰਤਾ ਨਾਲ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗਾ, ਮਹਾਰਾਜ, ਮੇਰਾ ਪਿਆਰ ਸੱਚਾ ਜਾਣੋ, ਕਿਰਪਾ ਕਰੋ, ਮੇਰੇ ਘਰ ਵਿੱਚ ਚੱਲੋ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਦੇਖਿਆ ਕਿ ਦੁਨੀ ਚੰਦ ਸ਼ਰਧਾ ਵਾਲਾ ਹੈ, ਇਸ ਲਈ ਗੁਰੂ ਸਾਹਿਬ ਉੱਠੇ ਤੇ ਦੁਨੀ ਚੰਦ ਦੇ ਘਰ ਵੱਲ ਚੱਲ ਪਏ। ਦੁਨੀ ਚੰਦ ਦੇ ਘਰ ਸੱਤ ਝੰਡੇ ਝੂਲਦੇ ਸਨ। ਉਹਦਾ ਬੜਾ ਵੱਡਾ ਘਰ ਸੀ। ਜਿੱਦਾਂ ਜਿੱਦਾਂ ਉਹਦੀ ਮਾਇਆ ਵੱਧਦੀ, ਉਹ ਝੰਡਾ ਵਧਾ ਦਿੰਦਾ। ਦੁਨੀ ਚੰਦ ਨੇ ਆਸਣ ਲਾ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਘਰ ਵਿੱਚ ਬਿਠਾਇਆ। ਗੁਰੂ ਸਾਹਿਬ ਨੂੰ ਇੱਕ ਉੱਚੀ ਥਾਂ ਤੇ ਬਿਠਾ ਕੇ ਉਸਨੇ ਸ਼ਰਾਧ ਸ਼ੁਰੂ ਕੀਤਾ। ਉਸਨੇ ਬੜੇ ਬ੍ਰਾਹਮਣਾਂ ਨੂੰ ਭੋਜਨ ਛਕਾਇਆ। ਪ੍ਰਸ਼ਾਦ ਦਾ ਥਾਲ ਲੈ ਕੇ ਦੁਨੀ ਚੰਦ ਗੁਰੂ ਸਾਹਿਬ ਕੋਲ ਗਿਆ। ਅੰਤਰਜਾਮੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀ ਚੰਦ ਨੂੰ ਪੁੱਛਣ ਲੱਗੇ, ਇਹ ਸਾਰਿਆਂ ਨੂੰ ਪ੍ਰਸ਼ਾਦਾ ਕਿਉਂ ਕੀਤਾ ਹੈ? ਤੇਰੇ ਘਰ ਬੜੀ ਭੀੜ ਲੱਗੀ ਹੋਈ ਹੈ, ਸਾਨੂੰ ਵੀ ਦੱਸ ਕੀ ਕਾਰਨ ਹੈ? ਦੁਨੀ ਚੰਦ ਦੋਨੋਂ ਹੱਥ ਜੋੜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਿਆ, ਹੇ ਮੁਕਤੀ ਦੇ ਦਾਤੇ, ਮੇਰੀ ਬੇਨਤੀ ਸੁਣੋ। ਅੱਜ ਦੇ ਦਿਨ ਮੇਰਾ ਪਿਤਾ ਪਰਲੋਕ ਚਲਾ ਗਿਆ ਸੀ। ਮੈਂ ਇਹਨਾਂ ਬ੍ਰਾਹਮਣਾਂ ਨੂੰ ਭੋਜਨ ਛਕਾਇਆ ਹੈ ਤਾਂ ਕਿ ਇਹ ਪੁੰਨਦਾਨ ਮੇਰੇ ਪਿਤਾ ਤੱਕ ਪਹੁੰਚ ਜਾਏ। ਦੁਨੀ ਚੰਦ ਕਹਿਣ ਲੱਗਾ, ਮਹਾਰਾਜ, ਮੈਂ ਲਾਹੌਰ ਦਾ ਕੋਈ ਬ੍ਰਾਹਮਣ ਨਹੀਂ ਛੱਡਿਆ, ਸਭ ਨੂੰ ਭੋਜਨ ਛਕਾਤਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਤੇਰੇ ਪਿਤਾ ਕੋਲ ਭੋਜਨ ਪਹੁੰਚ ਗਿਆ ਕਿ ਨਹੀਂ? ਦੁਨੀ ਚੰਦ ਕਹਿਣ ਲੱਗਾ, ਮਹਾਰਾਜ, ਇਹਦਾ ਤਾਂ ਮੈਨੂੰ ਪਤਾ ਨਹੀਂ ਕਿ ਪ੍ਰਸ਼ਾਦਾ ਪਹੁੰਚਿਆ ਕਿ ਨਹੀਂ ਪਹੁੰਚਿਆ। ਮਹਾਰਾਜ, ਮੈਨੂੰ ਇਹ ਪਤਾ ਨਹੀਂ ਕਿ ਮੇਰੇ ਪਿਤਾ ਕੋਲ ਪ੍ਰਸ਼ਾਦਾ ਪਹੁੰਚਿਆ ਜਾਂ ਉਹ ਭੁੱਖਾ ਹੈ। ਦੁਨੀ ਚੰਦ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਿਆ ਕਿ ਮਹਾਰਾਜ, ਆਪ ਰੱਬ ਦਾ ਰੂਪ ਹੋ, ਆਪ ਨੂੰ ਪਤਾ ਹੈ ਕਿ ਮੇਰੇ ਪਿਤਾ ਨੂੰ ਪ੍ਰਸ਼ਾਦਾ ਪਹੁੰਚਿਆ ਕਿ ਨਹੀਂ ਪਹੁੰਚਿਆ। ਗੁਰੂ ਸਾਹਿਬ ਕਹਿਣ ਲੱਗੇ, ਦੁਨੀ ਚੰਦ, ਫਿਰ ਸਾਡੀ ਗੱਲ ਸੁਣ, ਤੇਰੇ ਪਿਤਾ ਨੂੰ ਬੜੀ ਭੁੱਖ ਲੱਗੀ ਹੈ। 3 ਦਿਨ ਹੋ ਗਏ ਨੇ, ਉਹ ਭੁੱਖਾ ਬੈਠਾ ਹੈ। ਦੁਨੀ ਚੰਦ ਹੈਰਾਨ ਹੋ ਗਿਆ। ਉਹ ਕਹਿਣ ਲੱਗਾ, ਮਹਾਰਾਜ, 3 ਦਿਨ ਹੋ ਗਏ? ਗੁਰੂ ਸਾਹਿਬ ਕਹਿਣ ਲੱਗੇ, ਹਾਂ, ਤੇਰਾ ਪਿਤਾ ਭੋਜਨ ਨੂੰ ਉਡੀਕ ਰਿਹਾ ਹੈ, ਪਰ ਉਸ ਨੂੰ ਭੋਜਨ ਨਹੀਂ ਮਿਲਿਆ।
ਜਦੋਂ ਦੁਨੀ ਚੰਦ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਇਹ ਬਚਨ ਸੁਣੇ ਤਾਂ ਉਹ ਨਿਮਰਤਾ ਵਿੱਚ ਆ ਗਿਆ। ਮੇਰਾ ਪਿਤਾ ਕਿੱਥੇ ਭੁੱਖਾ ਬੈਠਾ ਹੈ, ਮੈਨੂੰ ਦੱਸ ਦਿਓ। ਕਿਰਪਾ ਕਰੋ ਮਹਾਰਾਜ, ਮੈਨੂੰ ਦੱਸੋ ਮੇਰਾ ਪਿਤਾ ਕਿੱਥੇ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀ ਚੰਦ ਨੂੰ ਕਹਿਣ ਲੱਗੇ, ਤੇਰਾ ਪਿਤਾ ਬਘਿਆੜ ਦੀ ਜੂਨ ਪਾਈ ਬੈਠਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਇੱਥੋਂ 5 ਕੋਹ ਦੂਰ ਝਾੜੀਆਂ ਨੇ। ਝਾੜੀਆਂ ਵਿੱਚ 3 ਦਿਨ ਦਾ ਭੁੱਖਾ ਤੇਰਾ ਬਾਪ ਲੁੱਕ ਕੇ ਬੈਠਾ ਹੋਇਆ ਹੈ। ਜੇ ਤੂੰ ਪਿਤਾ ਨੂੰ ਭੋਜਨ ਛਕਾਉਣਾ ਚਾਹੁੰਦਾ ਹੈ ਤਾਂ ਉੱਥੇ ਲੈ ਕੇ ਜਾ। ਗੁਰੂ ਸਾਹਿਬ ਕਹਿਣ ਲੱਗੇ, ਜਦੋਂ 5 ਕੋਹ ਦੂਰ ਜਾਏਗਾ, ਝਾੜੀਆਂ ਵਿੱਚ ਬਘਿਆੜ ਨੂੰ ਦੇਖ ਕੇ ਡਰ ਨਾ ਜਾਈਂ, ਉਹ ਤੇਰਾ ਹੀ ਬਾਪ ਹੈ। ਜਦੋਂ ਤੇਰਾ ਪਿਤਾ ਤੇਰੇ ਦਰਸ਼ਨ ਕਰੇਗਾ, ਰੱਬ ਦੀ ਕਿਰਪਾ ਹੋਏਗੀ, ਬਘਿਆੜ ਦੇ ਸਰੀਰ ਤੋਂ ਮਨੁੱਖਾ ਸਰੀਰ ਵਿੱਚ ਸਰੀਰ ਬਦਲ ਜਾਏਗਾ। ਇਹ ਸੁਣ ਕੇ ਦੁਨੀ ਚੰਦ ਬੜਾ ਹੈਰਾਨ ਹੋਇਆ। ਦੁਨੀ ਚੰਦ ਨੇ ਖੀਰ ਦਾ ਭਾਂਡਾ ਭਰਿਆ ਤੇ ਉਹ ਚੱਲ ਪਿਆ। ਜਿਹੜੀ ਜਗ੍ਹਾ ਗੁਰੂ ਸਾਹਿਬ ਨੇ ਦੱਸੀ ਸੀ, ਦੁਨੀ ਚੰਦ ਉੱਥੇ ਪਹੁੰਚ ਗਿਆ ਤੇ ਉਹ ਥਾਂ ਦੇਖਣ ਲੱਗਾ। ਉਹਨੇ ਦੇਖਿਆ ਝਾੜੀਆਂ ਵਿੱਚ ਇੱਕ ਬਘਿਆੜ ਬੈਠਾ ਹੋਇਆ। ਪਿਤਾ ਜਾਣ ਕੇ ਉਸਨੇ ਬਘਿਆੜ ਨੂੰ ਮੱਥਾ ਟੇਕਿਆ। ਬਘਿਆੜ ਨੇ ਆਪਣੇ ਪੁੱਤਰ ਦੁਨੀ ਚੰਦ ਨੂੰ ਦੇਖ ਲਿਆ। ਉਹ ਬਘਿਆੜ ਦੇ ਸਰੀਰ ਤੋਂ ਮਨੁੱਖਾ ਸਰੀਰ ਵਿੱਚ ਤਬਦੀਲ ਹੋ ਗਿਆ। ਜਿਸ ਤਰ੍ਹਾਂ ਦਾ ਰੂਪ ਦੁਨੀ ਚੰਦ ਦੇ ਪਿਤਾ ਦਾ ਸੀ, ਉਹ ਉਸੇ ਰੂਪ ਵਿੱਚ ਆ ਗਿਆ। ਦੁਨੀ ਚੰਦ ਨੇ ਖੀਰ ਦਾ ਭਾਂਡਾ ਆਪਣੇ ਪਿਤਾ ਦੇ ਅੱਗੇ ਰੱਖਿਆ। ਉਹਦੇ ਪਿਤਾ ਨੇ ਉਹ ਖੀਰ ਖਾ ਲਈ। ਦੁਨੀ ਚੰਦ ਕਹਿਣ ਲੱਗਾ, ਪਿਤਾ ਜੀ, ਤੁਸੀਂ ਤਾਂ ਬੜੇ ਧਰਮਾਤਮਾ ਸੀ, ਤੁਸੀਂ ਧਾਰਮਿਕ ਕਰਮ ਕਰਨ ਵਾਲੇ ਸੀ। ਮੈਂ ਬਚਪਨ ਵਿੱਚ ਦੇਖਿਆ ਤੁਸੀਂ ਹਮੇਸ਼ਾ ਸ਼ੁਭ ਕੰਮ ਕਰਦੇ ਸੀ, ਪਰ ਮਰਨ ਤੋਂ ਬਾਅਦ ਤੁਹਾਨੂੰ ਬਘਿਆੜ ਦਾ ਸਰੀਰ ਮਿਲਿਆ। ਕਿਰਪਾ ਕਰਕੇ ਮੈਨੂੰ ਇਹ ਪ੍ਰਸੰਗ ਦੱਸੋ, ਤੁਸੀਂ ਬਘਿਆੜ ਕਿਵੇਂ ਬਣ ਗਏ? ਮੈਨੂੰ ਇਹ ਵੀ ਦੱਸੋ ਕਿ ਬਘਿਆੜ ਦਾ ਸਰੀਰ ਬਦਲ ਕੇ ਤੁਸੀਂ ਮਨੁੱਖਾ ਸਰੀਰ ਵਿੱਚ ਕਿਵੇਂ ਆਏ? ਉਹਦਾ ਪਿਤਾ ਕਹਿਣ ਲੱਗਿਆ, ਸੁਣ ਮੇਰੀ ਗੱਲ। ਮੇਰੀ ਜ਼ਿੰਦਗੀ ਦੇ ਅੰਤਿਮ ਸਮੇਂ ਇੱਕ ਘਟਨਾ ਘਟੀ। ਜਦੋਂ ਮੇਰੀ ਮੌਤ ਦਾ ਸਮਾਂ ਆਇਆ ਤਾਂ ਸਾਡੇ ਘਰ ਦੇ ਨੇੜੇ ਇੱਕ ਮਨੁੱਖ ਮੱਛੀ ਰਿੰਨ੍ਹ ਰਿਹਾ ਸੀ। ਉਹਦੇ ਰਿੱਝਣ ਦੀ ਆਵਾਜ਼ ਮੇਰੇ ਕੰਨ ਵਿੱਚ ਪਈ ਤੇ ਉਹਦੀ ਗੰਧ ਮੇਰੇ ਨੱਕ ਵਿੱਚ ਆਈ। ਉਸ ਨੂੰ ਖਾਣ ਵਾਸਤੇ ਮੇਰਾ ਮਨ ਲਲਚਾ ਪਿਆ। ਮੇਰੇ ਮਨ ਵਿੱਚ ਆਇਆ, ਕਦੇ ਮੱਛਲੀ ਖਾਧੀ ਨਹੀਂ, ਅੱਜ ਖਾ ਕੇ ਵੇਖ ਲਵਾਂ। ਉਹ ਮੇਰੇ ਹੱਥ ਨਾ ਆਈ ਤੇ ਉਧਰੋਂ ਮੇਰਾ ਸਮਾਂ ਪੂਰਾ ਹੋ ਗਿਆ। ਮੇਰੇ ਮਨ ਵਿੱਚ ਵਾਸ਼ਨਾ ਰਹਿ ਗਈ ਤੇ ਮਰਨ ਤੋਂ ਬਾਅਦ ਮੈਨੂੰ ਪਰਮਾਤਮਾ ਨੇ ਬਘਿਆੜ ਦਾ ਸਰੀਰ ਦੇ ਦਿੱਤਾ। ਜਿੱਥੇ ਵਾਸ਼ਨਾ ਠਹਿਰ ਗਈ ਸੀ, ਉਹੋ ਜਿਹਾ ਹੀ ਪਰਮਾਤਮਾ ਨੇ ਮੈਨੂੰ ਸਰੀਰ ਦੇ ਦਿੱਤਾ। ਮਹਾਰਾਜ ਬਾਣੀ ਵਿੱਚ ਲਿਖਦੇ ਹੈ, ਅੰਤਿਮ ਸਮੇਂ ਵਿੱਚ ਬੰਦਾ ਜਿਹੋ ਜਿਹੀ ਸੋਚ ਸੋਚੇ, ਅਗਲੇ ਜਨਮ ਵਿੱਚ ਸਰੀਰ ਉਹੋ ਜਿਹਾ ਮਿਲਦਾ ਹੈ। ਆਪਣੇ ਅੰਤਿਮ ਸਮੇਂ ਵਿੱਚ ਜੋ ਮਾਇਆ ਨੂੰ ਸਿਮਰਦਾ ਹੈ, ਜੇ ਐਸੀ ਚਿੰਤਾ ਵਿੱਚ ਮਰੇ ਤਾਂ ਉਸ ਨੂੰ ਸਰਪ ਜੋਨੀ ਮਿਲੇਗੀ। ਜੇ ਅੰਤਿਮ ਸਮੇਂ ਵਿੱਚ ਮੰਦਰ ਸਿਮਰਦਾ ਹੈ, ਘਰ ਨੂੰ ਸਿਮਰਦਾ ਹੈ, ਜੇ ਐਸੀ ਚਿੰਤਾ ਵਿੱਚ ਮਰਦਾ ਹੈ ਤਾਂ ਉਸ ਨੂੰ ਪ੍ਰੇਤ ਜੋਨੀ ਮਿਲਦੀ ਹੈ। ਅੰਤਕਾਲ ਜੋ ਲੜਕੇ ਸਿਮਰੇ, ਜੇ ਐਸੀ ਚਿੰਤਾ ਵਿੱਚ ਮਰਦਾ ਹੈ ਤਾਂ ਉਸ ਨੂੰ ਸੂਰ ਦੀ ਜੋਨੀ ਮਿਲਦੀ ਹੈ। ਜੋ ਅੰਤਿਮ ਸਮੇਂ ਨਾਰਾਇਣ ਸਿਮਰਦਾ ਹੈ, ਜੇ ਐਸੀ ਚਿੰਤਾ ਵਿੱਚ ਮਰਦਾ ਹੈ ਤਾਂ ਉਹ ਮੁਕਤ ਹੋ ਜਾਂਦਾ ਹੈ। ਦੁਨੀ ਚੰਦ ਦਾ ਪਿਤਾ ਕਹਿਣ ਲੱਗਾ, ਹੁਣ ਇਹ ਗੱਲ ਸੁਣ ਲੈ, ਮੈਂ ਬਘਿਆੜ ਦੇ ਸਰੀਰ ਤੋਂ ਮਨੁੱਖਾ ਸਰੀਰ ਵਿੱਚ ਕਿਵੇਂ ਤਬਦੀਲ ਹੋ ਗਿਆ। ਜਿਹੜੇ ਮਹਾਂਪੁਰਖ ਤੇਰੇ ਘਰ ਵਿੱਚ ਆਏ ਹਨ, ਉਹ ਰੱਬ ਹਨ। ਉਹ ਪੂਰਨ ਨੇ ਜਿਨ੍ਹਾਂ ਨੇ ਤੈਨੂੰ ਮੇਰੇ ਕੋਲ ਭੇਜਿਆ। ਤੂੰ ਉਹਨਾਂ ਦੇ ਦਰਸ਼ਨ ਕਰਕੇ ਆਇਆ ਹੈ। ਉਹਨਾਂ ਦੇ ਦਰਸ਼ਨਾਂ ਦਾ ਇੰਨਾ ਵੱਡਾ ਪ੍ਰਭਾਵ ਹੈ। ਤੂੰ ਉਹਨਾਂ ਦੇ ਦਰਸ਼ਨ ਕਰਕੇ ਇਸ ਵਕਤ ਪਵਿੱਤਰ ਹੋ ਗਿਆ ਹੈ ਤੇ ਮੈਂ ਹੁਣ ਤੇਰੇ ਦਰਸ਼ਨ ਕਰ ਲਏ ਨੇ। ਤੇਰੇ ਦਰਸ਼ਨਾਂ ਵਿੱਚੋਂ ਵੀ ਮੈਨੂੰ ਉਹਨਾਂ ਦੇ ਦੀਦਾਰ ਹੋ ਰਹੇ ਨੇ। ਇਸੇ ਕਰਕੇ ਮੇਰੇ ਸਾਰੇ ਪਾਪ ਬਖਸ਼ੇ ਗਏ। ਬਘਿਆੜ ਤੋਂ ਸਿੱਧਾ ਮੈਨੂੰ ਮਨੁੱਖਾ ਸਰੀਰ ਮਿਲ ਗਿਆ। ਇਹ ਮੌਕਾ ਵੀ ਮੈਨੂੰ ਤਾਂ ਮਿਲਿਆ ਹੈ ਕਿਉਂਕਿ ਮੈਂ ਪਿਛਲੇ ਜਨਮ ਵਿੱਚ ਧਾਰਮਿਕ ਕੰਮ ਕੀਤੇ ਸਨ। ਮੇਰੇ ਪੂਰਬਲੇ ਕਰਮ ਜਾਗੇ, ਤੇਰੇ ਕੋਲ ਗੁਰੂ ਨਾਨਕ ਸੱਚੇ ਪਾਤਸ਼ਾਹ ਆਏ। ਮੇਰੇ ਤੇ ਕਿਰਪਾ ਹੋਈ, ਤੂੰ ਮੇਰੇ ਕੋਲ ਆ ਗਿਆ। ਹੁਣ ਬਿਨਾਂ ਦੇਰੀ ਤੋਂ ਮੈਨੂੰ ਉੱਤਮ ਗਤ ਪ੍ਰਾਪਤ ਹੋ ਜਾਏਗੀ। ਇਹ ਕਹਿ ਕੇ ਦੁਨੀ ਚੰਦ ਦਾ ਬਾਪ ਸਵਰਗਾਂ ਵਿੱਚ ਚਲਾ ਗਿਆ। ਦੁਨੀ ਚੰਦ ਇਹ ਸਭ ਕੁਝ ਦੇਖ ਕੇ ਬੜਾ ਹੈਰਾਨ ਹੋਇਆ। ਉਹ ਆਪਣੇ ਘਰ ਵਾਪਸ ਆ ਗਿਆ। ਘਰ ਆ ਕੇ ਦੁਨੀ ਚੰਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ ਬੜੀਆਂ ਸਿਫਤਾਂ ਕਰਨ ਲੱਗਿਆ। ਉਹ ਕਹਿਣ ਲੱਗਾ, ਮੇਰੇ ਪਿਤਾ ਨੇ ਬਘਿਆੜ ਬਣ ਕੇ ਪਤਾ ਨਹੀਂ ਕਿੰਨਾ ਚਿਰ ਦੁੱਖ ਭੋਗਿਆ ਹੋਏਗਾ। ਇਹ ਮੈਨੂੰ ਤੁਹਾਡੇ ਕੋਲੋਂ ਪਤਾ ਚੱਲਿਆ, ਨਹੀਂ ਤੇ ਮੈਨੂੰ ਕਿਵੇਂ ਪਤਾ ਚੱਲਣਾ ਸੀ। ਦੁਨੀ ਚੰਦ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਇਹ ਬਚਨ ਬੜੀ ਸ਼ਰਧਾ ਨਾਲ ਕਹੇ। ਦੁਨੀ ਚੰਦ ਬੜੇ ਪਿਆਰ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਿਫਤ ਕਰਨ ਲੱਗਾ। ਦੁਨੀ ਚੰਦ ਕਹਿਣ ਲੱਗਾ, ਮਹਾਰਾਜ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਤੁਸੀਂ ਰੱਬ ਹੋ। ਮਹਾਰਾਜ, ਮੈਨੂੰ ਇਸ ਗੱਲ ਦਾ ਪਤਾ ਚੱਲ ਗਿਆ ਕਿ ਤੁਸੀਂ ਸਮਰੱਥ ਹੋ, ਤੁਸੀਂ ਸੁੱਖ ਦੇਣ ਵਾਲੇ ਹੋ। ਮਹਾਰਾਜ, ਤੁਸੀਂ ਅੰਤਰਜਾਮੀ ਹੋ। ਮੈਨੂੰ ਹੁਕਮ ਕਰੋ, ਮੈਂ ਤੁਹਾਡੀ ਕੀ ਸੇਵਾ ਕਰਾਂ? ਗੁਰੂ ਨਾਨਕ ਸੱਚੇ ਪਾਤਸ਼ਾਹ ਵਿਚਾਰ ਕਰਨ ਲੱਗੇ ਕਿ ਕੀ ਕਰੀਏ ਕਿ ਦੁਨੀ ਚੰਦ ਦਾ ਭਲਾ ਹੋ ਜਾਏ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਦੁਨੀ ਚੰਦ, ਇਹ ਸਾਡੀ ਸੂਈ ਸਾਂਭ ਕੇ ਰੱਖੀਂ। ਮਹਾਰਾਜ ਕਹਿਣ ਲੱਗੇ, ਤੂੰ ਵੀ ਸਰੀਰ ਤਿਆਗਣਾ ਹੈ ਤੇ ਅਸੀਂ ਵੀ ਤਿਆਗਣਾ ਹੈ, ਪਰਲੋਕ ਵਿੱਚ ਜਾ ਕੇ ਤੇਰੇ ਤੋਂ ਸੂਈ ਲੈ ਲਵਾਂਗੇ। ਗੁਰੂ ਸਾਹਿਬ ਕਹਿਣ ਲੱਗੇ, ਤੇਰੇ ਵਾਸਤੇ ਇਹੀ ਸੇਵਾ ਹੈ, ਸਾਡੀ ਸੂਈ ਸਾਂਭ ਕੇ ਰੱਖੀਂ, ਸਮਾਂ ਆਉਣ ਤੇ ਤੇਰੇ ਕੋਲੋਂ ਇਹ ਲਵਾਂਗੇ। ਹੋਰ ਕੋਈ ਸਾਡੀ ਅਭਿਲਾਸ਼ਾ ਨਹੀਂ ਹੈ।
ਦੁਨੀ ਚੰਦ ਆਪਣੇ ਘਰ ਗਿਆ ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗਿਆ, ਇਹ ਸੂਈ ਸਾਂਭ ਕੇ ਰੱਖੀਂ, ਇਹ ਕਿਸੇ ਹੋਰ ਦੀ ਅਮਾਨਤ ਹੈ। ਇਸ ਸੂਈ ਨੂੰ ਕੋਈ ਲੈ ਨਾ ਜਾਵੇ। ਗੁਰੂ ਜੀ ਨੇ ਕਿਹਾ ਕਿ ਇਹ ਸੂਈ ਤੇਰੇ ਕੋਲ ਪਰਲੋਕ ਵਿੱਚ ਲਵਾਂਗੇ, ਇਸ ਲਈ ਇਹ ਸੂਈ ਸਾਂਭ ਕੇ ਰੱਖੀਂ। ਦੁਨੀ ਚੰਦ ਦੀ ਪਤਨੀ ਧਰਮ ਤੇ ਚੱਲਣ ਵਾਲੀ ਤੇ ਸੂਝਵਾਨ ਸੀ। ਦੁਨੀ ਚੰਦ ਦੀ ਪਤਨੀ ਦੁਨੀ ਚੰਦ ਨੂੰ ਕਹਿਣ ਲੱਗੀ, ਤੁਸੀਂ ਇਸ ਸੂਈ ਨੂੰ ਪਰਲੋਕ ਵਿੱਚ ਕਿਵੇਂ ਲੈ ਕੇ ਜਾਓਗੇ? ਉਹ ਕਹਿਣ ਲੱਗੀ, ਸੂਈ ਪਰਲੋਕ ਵਿੱਚ ਤਾਂ ਲੈ ਕੇ ਜਾਓਗੇ ਜੇ ਤੁਹਾਡਾ ਸਰੀਰ ਪਰਲੋਕ ਵਿੱਚ ਜਾਏਗਾ। ਦੁਨੀ ਚੰਦ ਵਿਚਾਰ ਕਰਨ ਲੱਗਾ ਕਿ ਮੇਰਾ ਸਰੀਰ ਤਾਂ ਇੱਥੇ ਹੀ ਰਹਿ ਜਾਏਗਾ, ਇਹ ਪਰਲੋਕ ਵਿੱਚ ਕਿਵੇਂ ਜਾ ਸਕਦਾ ਹੈ? ਤੇ ਜੇ ਇਹ ਪਰਲੋਕ ਵਿੱਚ ਨਹੀਂ ਜਾਏਗਾ ਤਾਂ ਇਹ ਸੂਈ ਕਿਵੇਂ ਲੈ ਕੇ ਜਾਵਾਂਗਾ? ਵਿਚਾਰ ਕਰਕੇ ਦੁਨੀ ਚੰਦ ਨੇ ਆਪਣੇ ਘਰਵਾਲੀ ਤੋਂ ਸੂਈ ਪਕੜੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਵਾਪਿਸ ਆ ਗਿਆ। ਦੁਨੀ ਚੰਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਬੈਠ ਗਿਆ ਤੇ ਕਹਿਣ ਲੱਗਾ, ਮਹਾਰਾਜ, ਸੂਈ ਇੱਥੇ ਹੀ ਲੈ ਲਓ, ਇਹ ਨਾਲ ਨਹੀਂ ਜਾਣੀ। ਇਹ ਸੇਵਾ ਮੇਰੇ ਕੋਲੋਂ ਨਹੀਂ ਹੋ ਸਕਦੀ। ਮਹਾਰਾਜ, ਇਹ ਸੂਈ ਮੇਰੇ ਨਾਲ ਕਿਵੇਂ ਜਾਏਗੀ? ਮੇਰੇ ਨਾਲ ਤਾਂ ਮੇਰੇ ਸਰੀਰ ਨੇ ਵੀ ਪਰਲੋਕ ਵਿੱਚ ਨਹੀਂ ਜਾਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਦੇਖ ਲਿਆ ਕਿ ਹੁਣ ਇਸ ਨੂੰ ਉਪਦੇਸ਼ ਦੇਣ ਦਾ ਸਮਾਂ ਆ ਗਿਆ ਹੈ। ਦੁਨੀ ਚੰਦ ਦੇ 7 ਝੰਡੇ ਝੂਲਦੇ ਸਨ। ਉਹਦੇ ਕੋਲ 7 ਲੱਖ ਸੀ। ਉਹ 1 ਲੱਖ ਇਕੱਠਾ ਕਰਦਾ ਸੀ ਤੇ ਇੱਕ ਝੰਡਾ ਲਾਉਂਦਾ ਸੀ। ਇਸ ਤਰ੍ਹਾਂ ਉਸਨੇ 7 ਲੱਖ ਇਕੱਠਾ ਕੀਤਾ ਹੋਇਆ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਦੁਨੀ ਚੰਦ, ਇੱਕ ਸੂਈ ਤੇਰੇ ਨਾਲ ਨਹੀਂ ਜਾਣੀ ਤੇ ਇਹ ਜਿਹੜਾ 7 ਲੱਖ ਇਕੱਠਾ ਕੀਤਾ ਹੋਇਆ ਹੈ, ਇਹ ਤੇਰੇ ਨਾਲ ਕਿਵੇਂ ਜਾਏਗਾ? ਗੁਰੂ ਸਾਹਿਬ ਕਹਿਣ ਲੱਗੇ, ਪਾਪ ਕਰਕੇ ਤੂੰ ਇਹ ਧਨ ਇਕੱਠਾ ਕੀਤਾ ਹੋਇਆ ਹੈ। ਝੂਠ ਬੋਲ ਕੇ, ਛਲ ਕਰਕੇ ਤੂੰ ਇਹ ਮਾਇਆ ਇਕੱਠੀ ਕੀਤੀ ਹੈ। ਮਾਇਆ ਇਕੱਠਿਆਂ ਕਰਦਿਆਂ ਕਰਦਿਆਂ ਤੇਰੀ ਅੱਧੀ ਉਮਰ ਬੀਤ ਗਈ। ਆਪਣੀ ਉਮਰ ਖਰਾਬ ਕਰ ਲਈ, ਪਰ ਇਹ ਮਾਇਆ ਨੇ ਤੇਰੇ ਨਾਲ ਨਹੀਂ ਜਾਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਦੁਨੀ ਚੰਦ, ਜਦੋਂ ਮੌਤ ਆਉਣੀ ਹੈ, ਇਹ 7 ਲੱਖ ਇੱਥੇ ਹੀ ਰਹਿ ਜਾਣਾ ਤੇ ਜਿਹੜੇ ਤੂੰ ਪਾਪ ਕੀਤੇ ਹੈ, ਉਹਦਾ ਹਿਸਾਬ ਉੱਤੇ ਦੇਣਾ ਪੈਣਾ ਹੈ। ਮਹਾਰਾਜ ਕਹਿਣ ਲੱਗੇ, ਦੁਨੀ ਚੰਦ, ਤੂੰ ਪੁੰਨ ਇਕੱਠਾ ਨਹੀਂ ਕੀਤਾ। ਗੁਰੂ ਸਾਹਿਬ ਕਹਿਣ ਲੱਗੇ, ਪੱਕੀ ਗੱਲ ਸਮਝ ਲੈ, ਬਗੈਰ ਪੁੰਨਾਂ ਤੋਂ ਤੂੰ ਦੁੱਖਾਂ ਵਿੱਚ ਹੀ ਜਾਏਗਾ। ਦੁਨੀ ਚੰਦ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਨ ਲੱਗਾ, ਮਹਾਰਾਜ, ਫਿਰ ਦੱਸੋ ਕਿਹੜੀ ਚੀਜ਼ ਨਾਲ ਜਾਂਦੀ ਹੈ? ਮਹਾਰਾਜ, ਕਿਰਪਾ ਕਰੋ, ਮੈਨੂੰ ਉਪਦੇਸ਼ ਦਿਓ, ਮੈਂ ਕੀ ਕਰਾਂ? ਗੁਰੂ ਸਾਹਿਬ ਕਹਿਣ ਲੱਗੇ, ਜੇ ਤੂੰ ਪੁੱਛ ਹੀ ਰਿਹਾ ਤਾਂ ਸਾਡੀ ਗੱਲ ਧਿਆਨ ਨਾਲ ਸੁਣ। ਇਸ ਪ੍ਰਾਣੀ ਦੇ 3 ਮਿੱਤਰ ਨੇ। ਸਾਡਾ ਪਹਿਲਾ ਮਿੱਤਰ ਧਨ ਹੈ, ਦੂਜਾ ਮਿੱਤਰ ਬੰਦੇ ਦਾ ਪਰਿਵਾਰ ਹੈ ਤੇ ਤੀਜਾ ਮਿੱਤਰ ਹੈ ਬੰਦੇ ਦੇ ਕਰਮ। ਜਦੋਂ ਤੱਕ ਬੰਦੇ ਦੇ ਪ੍ਰਾਣ ਸਰੀਰ ਵਿੱਚ ਨੇ, ਉਦੋਂ ਤੱਕ ਪੈਸਾ ਉਹਦੀ ਬੜੀ ਜੈ ਜੈਕਾਰ ਕਰਦਾ ਹੈ।
ਮਰਨ ਤੋਂ ਬਾਅਦ ਤੇਰੇ ਧਨ ਮਿੱਤਰ ਨੂੰ ਦੂਜਿਆਂ ਨੇ ਸਾਂਭ ਲੈਣਾ ਹੈ ਤੇ ਜਿਨ੍ਹਾਂ ਲਈ ਤੂੰ ਬੜੇ ਪਾਪ ਕੀਤੇ, ਮਰਨ ਤੋਂ ਬਾਅਦ ਉਹ ਤੇਰਾ ਸਾਥ ਛੱਡ ਦੇਣਗੇ। ਜਿੰਨੀ ਦੇਰ ਤੱਕ ਤੇਰਾ ਸਰੀਰ ਹੈ, ਜਦੋਂ ਤੱਕ ਤੇਰਾ ਸੰਸਕਾਰ ਨਹੀਂ ਹੁੰਦਾ, ਉਦੋਂ ਤੱਕ ਤੇਰਾ ਪਰਿਵਾਰ ਮਿੱਤਰ ਹੈ। ਮਰਨ ਤੋਂ ਬਾਅਦ ਹੰਸ ਨੇ ਇਕੱਲੇ ਹੀ ਜਾਣਾ ਹੈ। ਮਰਨ ਤੋਂ ਬਾਅਦ ਅੱਗੇ ਕੋਈ ਸਾਥੀ ਨਹੀਂ। ਜਿਨ੍ਹਾਂ ਨਾਲ ਵੀ ਤੂੰ ਪਿਆਰ ਕਰਦਾ ਹੈ, ਉਹ ਤੇਰੇ ਨਾਲ ਨਹੀਂ ਜਾਣਗੇ। ਦੋ ਮਿੱਤਰ ਤਾਂ ਖਤਮ ਹੋ ਗਏ, ਜਿਹੜਾ ਤੀਜਾ ਮਿੱਤਰ ਹੈ, ਉਹ ਤੇਰੇ ਕੱਲਿਆਂ ਵਿੱਚ ਵੀ ਤੈਨੂੰ ਸਹਾਇਤਾ ਕਰੇਗਾ। ਉਹ ਤੇਰਾ ਸੰਗੀ ਬਣ ਕੇ ਅੱਗੇ ਵੀ ਤੇਰੇ ਨਾਲ ਹੀ ਜਾਏਗਾ। ਚੰਗਾ ਜਾਂ ਮਾੜਾ ਜਿਹੜਾ ਕਰਮ ਤੂੰ ਕੀਤਾ ਹੈ, ਉਹ ਤੇਰੇ ਨਾਲ ਜਾਏਗਾ। ਗੁਰੂ ਸਾਹਿਬ ਕਹਿਣ ਲੱਗੇ, ਜਿੰਨੀ ਦੇਰ ਚੰਗੇ ਜਾਂ ਬੁਰੇ ਦਾ ਫਲ ਨਹੀਂ ਮਿਲ ਜਾਂਦਾ, ਓਨੀ ਦੇਰ ਜਿਹੜਾ ਕਰਮ ਮਿੱਤਰ ਹੈ, ਉਹ ਸਾਥ ਨਹੀਂ ਛੱਡਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਨਾ ਤੇ ਮਾਇਆ ਨੇ ਨਾਲ ਜਾਣਾ ਹੈ, ਨਾ ਪਰਿਵਾਰ ਨੇ ਨਾਲ ਜਾਣਾ ਹੈ, ਕਰਮਾਂ ਨੇ ਨਾਲ ਜਾਣਾ ਹੈ। ਜੇ ਕਰਮਾਂ ਵਿੱਚ ਵਾਹਿਗੁਰੂ ਦਾ ਨਾਮ ਹੋਏਗਾ ਤਾਂ ਉਹ ਨਾਲ ਜਾਏਗਾ। ਅੰਤ ਵੇਲੇ ਪਰਮੇਸ਼ਵਰ ਦਾ ਨਾਮ ਹੀ ਬੰਦੇ ਦੇ ਕੰਮ ਆਉਂਦਾ ਹੈ। ਜੇ ਕਰਮਾਂ ਨੇ ਨਾਲ ਜਾਣਾ ਹੈ ਤਾਂ ਦੁਨੀ ਚੰਦ, ਜਿਹੜਾ ਤੇਰੇ ਕੋਲ ਪੈਸਾ ਹੈ 7 ਲੱਖ, ਉਹਨੂੰ ਚੰਗੇ ਪਾਸੇ ਲਾ। ਜੇ ਤੂੰ ਇਹ ਮਾਇਆ ਨੂੰ ਚੰਗੇ ਕੰਮਾਂ ਵਿੱਚ ਲਾਤਾ ਤਾਂ ਤੇਰੇ ਕਰਮ ਚੰਗੇ ਬਣ ਜਾਣਗੇ ਤੇ ਚੰਗੇ ਕੰਮ ਅੱਗੇ ਜਾ ਕੇ ਤੇਰੀ ਮਦਦ ਕਰਨਗੇ। ਦੁਨੀ ਚੰਦ, ਸਭ ਤੋਂ ਸਾਥ ਦੇਣ ਵਾਲਾ ਵਾਹਿਗੁਰੂ ਦਾ ਨਾਮ ਹੈ। ਤੂੰ ਲਿਵ ਲਾ ਕੇ ਜਪਿਆ ਕਰ। ਦੁਨੀ ਚੰਦ, ਸਾਧ ਸੰਗਤ ਵਿੱਚ ਜਾਇਆ ਕਰ, ਉੱਥੇ ਜਾ ਕੇ ਨਾਮ ਜਪਿਆ ਕਰ। ਬਾਕੀ ਸਭ ਵਿਕਾਰ ਕਲਪਨਾਵਾਂ ਛੱਡ ਦੇ। ਜਦੋਂ ਦੁਨੀ ਚੰਦ ਨੇ ਇਹ ਬਚਨ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲੋਂ ਸੁਣੇ, ਉਸ ਦੇ ਮਨ ਨੂੰ ਬੜੀਆਂ ਚੰਗੀਆਂ ਗੱਲਾਂ ਲੱਗੀਆਂ। ਦੁਨੀ ਚੰਦ ਨੇ ਸੋਚਿਆ, ਗੁਰੂ ਸਾਹਿਬ ਗੱਲ ਤਾਂ ਮੇਰੇ ਭਲੇ ਦੀ ਕਰ ਰਹੇ ਨੇ। ਦੁਨੀ ਚੰਦ ਨੇ ਜਿੰਨੀ ਮਾਇਆ ਜੋੜੀ ਸੀ, ਉਹਨੇ ਉਹ ਸਾਰੀ ਮਾਇਆ ਸੰਤਾਂ ਤੇ ਲਾ ਦਿੱਤੀ। ਉਸਨੇ ਲੰਗਰ ਲਗਾਏ, ਲੋਕਾਂ ਨੂੰ ਵਸਤਰ ਦਿੱਤੇ। ਜਿੰਨੀ ਮਾਇਆ ਉਸਨੇ ਇਕੱਠੀ ਕੀਤੀ ਸੀ, ਉਹ ਸਾਰੀ ਮਾਇਆ ਉਸਨੇ ਚੰਗੇ ਪਾਸੇ ਲਾ ਦਿੱਤੀ। ਉਸਨੇ ਦੂਰ ਦੂਰ ਤੱਕ, ਜਿੱਥੇ ਤੱਕ ਉਹਦੀ ਪਹੁੰਚ ਸੀ, ਉਸਨੇ ਲੰਗਰ ਲਗਾ ਦਿੱਤੇ। ਜਿੰਨੇ ਸੰਤ ਪੁਰਖ ਸਨ, ਦੁਨੀ ਚੰਦ ਨੇ ਉਹਨਾਂ ਨੂੰ ਮਾਇਆ ਦਿੱਤੀ। ਲੋਕਾਂ ਨੂੰ ਕੱਪੜੇ ਸਵਾ ਸਵਾ ਕੇ ਦਿੱਤੇ ਤੇ ਸਾਧ ਸੰਗਤ ਵਿੱਚ ਮਿਲ ਕੇ ਸਮਾਂ ਬਿਤਾਇਆ ਤੇ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੱਤਾ। ਉਸਨੇ ਸਾਰੇ ਵਿਅਰਥ ਕੰਮ ਛੱਡ ਦਿੱਤੇ। ਦੁਨੀ ਚੰਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਨਿਹਾਲ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀ ਚੰਦ ਤੋਂ ਵਿਦਾ ਹੋਏ ਤੇ ਅੱਗੇ ਚੱਲ ਪਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।